ਚੁੱਪਚਾਪ ਬੈਠੀ ਹੋਵਾਂ, ਚੁੱਪਚਾਪ ਬੈਠੀ ਹੋਵਾਂ ਤਾਂ ਮੇਰੇ ਮਨ ਦਾ ਹਾਲ ਜਾਣ ਲੈਂਦੀ ਹੈ। ਪਤਾ ਨਹੀਂ ਮੇਰੇ ਵਿੱਚ ਇੰਨਾ ਸਬਰ ਕਿਉਂ ਨਹੀਂ, ਪਰ ਉਹ ਤਾਂ ਵਕਤ ਦੀਆਂ ਤੱਤੀਆਂ ਹਵਾਵਾਂ ਵਿੱਚ ਵੀ ਠੰਡ ਮਾਣ ਲੈਂਦੀ ਹੈ। ਇਹ ਮੇਰਾ ਖੁਸ਼ ਰਹਿਣ ਦਾ ਦਿਖਾਵਾ ਦੁਨੀਆ ਮੂਹਰੇ ਤਾਂ ਚੱਲ ਜਾਂਦਾ ਹੈ, ਪਰ ਉਹ ਤਾਂ ਮੇਰੇ ਝੂਠੇ ਹਾਸੇ ਪਿਛਲਾ ਦਰਦ ਵੀ ਪਛਾਣ ਲੈਂਦੀ ਹੈ।
ਜ਼ਿੰਦਗੀ ਜਿਹੜੀ ਹੈ ਨਾ, ਬੜੀ ਦੌੜ ਤੇਜ਼ ਆ। ਇਸ ਦੌੜ ਦੇ ਵਿੱਚ ਤੁਸੀਂ ਵੀ ਦੌੜ ਰਹੇ ਹੋ।
ਇਹ ਮੇਰੇ ਪੇਰੈਂਟਸ ਦੇ ਐਫਰਟ ਦੇ ਨਾਲ ਹੋਇਆ। ਜੇ ਮੇਰੇ ਪੇਰੈਂਟਸ ਹਿੰਮਤ ਹਾਰ ਕੇ ਮੈਨੂੰ ਘਰ ਬਿਠਾ ਲੈਂਦੇ, ਹੈ ਨਾ, ਤੇ ਮੈਂ ਵੀ ਹਿੰਮਤ ਹਾਰ ਜਾਣੀ ਸੀ।
ਕਹਿੰਦੇ ਨੇ ਕਿ ਇਹ ਸੱਚ ਹੈ ਕਿ ਖੰਭਾਂ ਨਾਲ ਉਡਾਨ ਹੁੰਦੀ ਹੈ, ਪਰ ਮੰਜ਼ਿਲ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਇਰਾਦਿਆਂ ਵਿੱਚ ਜਾਨ ਹੁੰਦੀ ਹੈ। ਨੈਂਸੀ ਜਨਮ ਵੇਲੇ ਇੱਕ ਸਧਾਰਨ ਬੱਚੀ ਸੀਗੀ ਔਰ ਉਸ ਤੋਂ ਬਾਅਦ ਕੀ ਅਜਿਹਾ ਹੋ ਗਿਆ ਕਿ ਨੈਂਸੀ ਨੂੰ ਵ੍ਹੀਲ ਚੇਅਰ ਤੇ ਆਪਣੀ ਜ਼ਿੰਦਗੀ ਨੂੰ ਦੌੜਾਉਣਾ ਪਿਆ?
ਤੇ ਮੈਂ ਸੋਚਿਆ ਕਿ ਆਪਾਂ ਫੋਨ ਰੱਖੇ ਹੋਏ ਆ ਸਾਰਿਆਂ ਨੇ ਹੱਥਾਂ ਦੇ ਵਿੱਚ, ਹੈ ਨਾ, ਬਟ ਆਪਾਂ ਉਹਨੂੰ ਯੂਟੀਲਾਈਜ਼ ਨਹੀਂ ਕਰਦੇ ਅੱਛੀ ਤਰ੍ਹਾਂ। ਤੇ ਮੈਂ ਸੋਚਿਆ ਕਿ ਇਹਦਾ ਮੈਂ ਇੱਕ ਅੱਛਾ ਬੈਸਟ ਯੂਜ਼ ਕੱਢਾਂ, ਤੇ ਫਿਰ ਮੈਂ ਕੈਲੀਗ੍ਰਾਫੀ ਫੌਂਟ ਸਿੱਖੇ ਤੇ ਹੁਣ ਪ੍ਰੋਫੈਸ਼ਨਲੀ ਮੈਂ ਉਸ ਕੰਮ ਨੂੰ ਕਰਦੀ ਪਈ ਹਾਂ। ਮੇਰੀ ਸਿਵਲ ਸਰਵਿਸਿਜ਼ ਦੀ ਪ੍ਰੀਪਰੇਸ਼ਨ ਚੱਲ ਰਹੀ ਹੈ, ਨਾਲ ਮੈਂ ਹੁਣ ਇਸ ਵੇਲੇ ਮਾਸਟਰਸ ਕਰਦੀ ਪਈ ਹਾਂ।
ਤੁਹਾਡੀ ਜਿਹੜੀ ਮੁਸਕਰਾਹਟ ਆ ਇੱਥੇ, ਇਹ ਦੱਸਦੀ ਹੈ ਕਿ ਤੁਸੀਂ ਕਿਸੇ ਨਾਲੋਂ ਘੱਟ ਨਹੀਂ। ਤੁਸੀਂ ਉਹਨਾਂ ਬੱਚਿਆਂ ਤੋਂ ਕਿੰਨਾ ਉੱਪਰ ਹੋ ਜਿਹੜੇ ਸਧਾਰਨ ਬੱਚੇ ਹੁੰਦਿਆਂ ਸੁੰਦਿਆਂ ਵੀ ਕੁਝ ਕਰਦੇ ਨਹੀਂ। ਔਰ ਇਸੇ ਤਰ੍ਹਾਂ ਤੁਸੀਂ ਤਕਲੀਫਾਂ, ਦੁੱਖ ਕਿਸ ਕਿਸ ਤਰ੍ਹਾਂ ਦੇ ਤੁਹਾਡੇ ਸਾਹਮਣੇ ਨੇ?
ਏ ਟੀ ਐਮਸ ਦੇ ਵਿੱਚ ਵੀ ਵ੍ਹੀਲ ਚੇਅਰ ਐਕਸੈਸਿਬਿਲਿਟੀ ਨਹੀਂ ਹੈਗੀ। ਈਵਨ then ਕਿ ਮੈਂ ਇੱਕ ਐਗਜ਼ਾਮ ਦੇਣ ਗਈ ਸੀਗੀ, ਤਿੰਨ ਚਾਰ ਮਹੀਨੇ ਹੋ ਗਏ, ਉੱਥੇ ਉਹਨਾਂ ਨੇ ਇਹ ਪ੍ਰੋਬਲਮ ਖੜ੍ਹੀ ਕੀਤੀ ਮੇਰੇ ਲਈ ਕਿ ਉਹਨਾਂ ਨੇ ਇਲੈਕਟ੍ਰੋਨਿਕ ਵ੍ਹੀਲ ਚੇਅਰ ਅੰਦਰ ਨਹੀਂ ਜਾਣ ਦੇਣੀ ਹੈਗੀ, ਜਦ ਕਿ ਮੈਂ ਇਸ ਵ੍ਹੀਲ ਚੇਅਰ ਤੋਂ ਇਲਾਵਾ ਹੋਰ ਕਿਸੇ ਵ੍ਹੀਲ ਚੇਅਰ 'ਤੇ ਬੈਠ ਨਹੀਂ ਸਕਦੀ। ਜਿੱਦਾਂ ਹੁਣ ਸਪੈਸ਼ਲ ਨੀਡਸ ਦੇ ਬੱਚਿਆਂ ਨੂੰ ਤੁਸੀਂ ਕਹਿੰਦੇ ਆ ਕਿ ਉਹ ਕੰਪੀਟੀਸ਼ਨਸ ਦੇ ਵਿੱਚ ਅਪੇਅਰ ਹੋਣ, ਉਹ ਕੰਪੀਟੀਸ਼ਨਸ ਦੇ ਵਿੱਚ ਕਿੱਦਾਂ ਅਪੇਅਰ ਹੋਣਗੇ ਜਦ ਤੁਸੀਂ ਉਹਨਾਂ ਦੀਆਂ ਜ਼ਰੂਰਤਾਂ ਹੀ ਨਹੀਂ ਸਮਝ ਰਹੇ।
ਤੁਸੀਂ ਕਾਗਜ਼ੀ ਪੱਤਰੀ ਜੋ ਮਰਜ਼ੀ ਇਹਨਾਂ ਬੱਚਿਆਂ ਨੂੰ ਦੇਈ ਜਾਓ, ਜਦ ਤੱਕ ਇਹਨਾਂ ਬੱਚਿਆਂ ਦੇ ਹੱਕ ਇਹਨਾਂ ਦੇ ਕੋਲ ਅਸਲ ਰੂਪ ਦੇ ਵਿੱਚ, ਅਮਲੀ ਰੂਪ ਦੇ ਵਿੱਚ ਨਹੀਂ ਪਹੁੰਚਦੇ, ਤਦ ਤੱਕ ਇਹ ਬੱਚੇ ਕਿਵੇਂ ਤਰੱਕੀ ਕਰ ਸਕਦੇ ਆ? ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਜ਼ਿੰਦਗੀ ਸੌਖੀ ਨਹੀਂ ਹੁੰਦੀ। ਕੁਝ ਗਿਣਵੇਂ ਚੁਣਵੇਂ ਲੋਕ ਹੁੰਦੇ ਨੇ ਕਿ ਜਿਹੜੇ ਮੂੰਹ ਦੇ ਵਿੱਚ ਸੋਨੇ ਦਾ ਚਮਚਾ ਲੈ ਕੇ ਜੰਮਦੇ ਨੇ, ਪਰ ਕਈਆਂ ਨੂੰ ਹਰ ਰੋਜ਼ ਚੁੱਲ੍ਹਾ ਬਣਾਉਣਾ ਪੈਂਦਾ ਹੈ, ਫਿਰ ਉਹਨੂੰ ਤਾਉਣਾ ਪੈਂਦਾ ਹੈ, ਫਿਰ ਜ਼ਿੰਦਗੀ ਦੀ ਰੋਟੀ ਸੇਕਣੀ ਪੈਂਦੀ ਹੈ। ਕੁਝ ਆਮ ਲੋਕ ਹੁੰਦੇ ਨੇ, ਕੁਝ ਖਾਸ ਲੋਕ ਹੁੰਦੇ ਨੇ, ਔਰ ਖਾਸ ਲੋਕਾਂ ਦੇ ਵਿੱਚੋਂ ਹੀ ਅੱਜ ਇੱਕ ਖਾਸ ਸ਼ਖਸੀਅਤ ਨੂੰ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਕਿ ਜਿਹੜੇ ਜ਼ਿੰਦਗੀ ਦੇ ਉਗੜੇ ਦੁਗੜੇ ਟੇਢੇ ਮੇਢੇ ਰਸਤਿਆਂ ਨੂੰ ਸਿੱਧਾ ਕਰਨ ਦੇ ਲਈ ਸਿਰ ਤੋੜ ਯਤਨ ਕਰ ਰਹੇ ਨੇ, ਆਪਣੀਆਂ ਉਂਗਲਾਂ ਦੇ ਨਾਲ ਜ਼ਿੰਦਗੀ ਦੀਆਂ ਲਕੀਰਾਂ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਜੀ ਰਹੇ ਨੇ, ਮਾਣ ਰਹੇ ਨੇ, ਖੁਸ਼ ਵੀ ਨੇ, ਕਿਉਂਕਿ ਖੁਸ਼ ਹੋਣਾ ਬੜੀ ਇੱਕ ਵੱਡੀ ਨੇਮਤ ਹੁੰਦੀ ਹੈ ਕੁਦਰਤ ਦੀ। ਔਰ ਅੱਜ ਸਾਡੇ ਨਾਲ ਨੇ ਰਣਦੀਪ ਕੌਰ ਨੈਂਸੀ। ਨੈਂਸੀ, ਸਭ ਤੋਂ ਪਹਿਲਾਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ।
Thank you so much.
Nancy, ਜ਼ਿੰਦਗੀ ਜਿਹੜੀ ਹੈ ਨਾ ਬੜੀ ਦੌੜ ਤੇਜ਼ ਆ, ਇਸ ਦੌੜ ਦੇ ਵਿੱਚ ਤੁਸੀਂ ਵੀ ਦੌੜ ਰਹੇ ਹੋ, ਪਰ ਫਰਕ ਇੰਨਾ ਹੈ ਕਿ ਕੁਝ ਲੋਕ ਕਿਸੇ ਹੋਰ ਤਰੀਕੇ ਨਾਲ ਦੌੜ ਰਹੇ ਹੋ, ਤੁਸੀਂ ਵ੍ਹੀਲ ਚੇਅਰ ਦੇ ਉੱਪਰ ਉੱਡ ਰਹੇ ਹੋ। ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਮੈਨੂੰ ਸਭ ਤੋਂ ਜ਼ਿਆਦਾ ਚੰਗਾ ਮੇਰੇ ਪੇਰੈਂਟਸ ਲਈ ਲੱਗਦਾ, ਕਿਉਂਕਿ ਮੈਂ ਵ੍ਹੀਲ ਚੇਅਰ ਦੇ ਉੱਤੇ ਜੋ ਕੁਛ ਵੀ ਕਰ ਰਹੀ ਹਾਂ, ਤੁਸੀਂ ਜਿੱਦਾਂ ਕਿਹਾ ਕਿ ਵ੍ਹੀਲ ਚੇਅਰ ਦੇ ਉੱਤੇ ਮੈਂ ਕਰ ਰਹੀ ਹਾਂ, ਇਹ ਮੇਰੇ ਪੇਰੈਂਟਸ ਦੇ ਐਫਰਟ ਦੇ ਨਾਲ ਹੋਇਆ। ਜੇ ਮੇਰੇ ਪੇਰੈਂਟਸ ਹਿੰਮਤ ਹਾਰ ਕੇ ਮੈਨੂੰ ਘਰ ਬਿਠਾ ਲੈਂਦੇ ਹੈ ਨਾ, ਅਤੇ ਮੈਂ ਵੀ ਹਿੰਮਤ ਹਾਰ ਜਾਣੀ ਸੀ, ਠੀਕ ਹੈ, ਅਤੇ ਮੈਂ ਵੀ ਲਾਈਫ ਦੇ ਵਿੱਚ ਸ਼ਾਇਦ ਅੱਜ ਕੁਛ ਨਾ ਕਰ ਰਹੀ ਹੁੰਦੀ। ਇਹ ਸਾਰਾ ਕ੍ਰੈਡਿਟ ਮੇਰੇ ਪੇਰੈਂਟਸ ਨੂੰ ਜਾਂਦਾ।
ਬਿਲਕੁਲ ਨੈਂਸੀ, ਜੇਕਰ ਮਾਂ-ਬਾਪ ਸਾਥ ਦੇਣ, ਬੱਚੇ ਦੇ ਖੰਭ ਬਣ ਜਾਣ, ਠੀਕ ਹੈ, ਔਰ ਉਹ ਫਿਰ ਬੱਚਾ ਉੱਡ ਸਕਦਾ ਹੈ। ਔਰ ਇਹ ਜਾਣਨਾ ਸਭ ਤੋਂ ਪਹਿਲਾਂ ਜ਼ਰੂਰੀ ਹੋ ਜਾਂਦਾ ਹੈ ਕਿ ਨੈਂਸੀ ਜਨਮ ਵੇਲੇ ਇੱਕ ਸਧਾਰਨ ਬੱਚੀ ਸੀਗੀ ਔਰ ਉਸ ਤੋਂ ਬਾਅਦ ਕੀ ਅਜਿਹਾ ਹੋ ਗਿਆ ਕਿ ਨੈਂਸੀ ਨੂੰ ਵ੍ਹੀਲ ਚੇਅਰ ਤੇ ਆਪਣੀ ਜ਼ਿੰਦਗੀ ਨੂੰ ਦੌੜਾਉਣਾ ਪਿਆ?
ਇਹਦੇ ਵਿੱਚ ਡਾਕਟਰਸ ਨੂੰ ਵੀ ਐਕਚੁਅਲੀ ਡਾਕਟਰਸ ਵੀ ਸਮਝਣ ਦੇ ਵਿੱਚ ਅਸਮਰਥ ਹੈਗੇ ਆ, ਕਿਉਂਕਿ ਇਹ ਪ੍ਰੋਬਲਮ ਮੇਲਸ ਦੇ ਵਿੱਚ ਹੁੰਦੀ ਜ਼ਿਆਦਾਤਰ। ਮਸਕੂਲਰ ਡਿਸਟ੍ਰੈਫੀ ਦੀ ਪ੍ਰੋਬਲਮ ਇਹ ਫੀਮੇਲਸ ਦੇ ਵਿੱਚ ਡਾਇਗਨੋਸ ਨਹੀਂ ਕੀਤੀ ਜਾਂਦੀ। ਬਟ ਇਹ ਮੇਰੇ ਵਿੱਚ ਕਿੱਦਾਂ ਹੋ ਗਈ, ਇਹ ਡਾਕਟਰਸ ਦੇ ਵਾਸਤੇ ਵੀ ਮਤਲਬ ਕਿ ਇੱਕ ਹੈਰਾਨੀ ਦੀ ਗੱਲ ਹੈਗੀ ਆ। ਅਤੇ ਦੂਸਰਾ, ਇਸ ਚੀਜ਼ ਦਾ ਟਰੀਟਮੈਂਟ ਵੀ ਹਜੇ ਤੱਕ ਵਰਲਡ ਦੇ ਵਿੱਚ ਨਹੀਂ ਬਣਿਆ ਹੈਗਾ। ਅਤੇ ਜਿਹੜੇ ਸਿੰਪਟਮਸ ਉਹਨਾਂ ਦੇ ਹੁੰਦੇ, ਮੇਲਸ ਦੇ ਵਿੱਚ ਵੀ ਜਿਹੜੀ ਪ੍ਰੋਬਲਮ ਹੈ ਡਾਇਗਨੋਸ ਕੀਤੀ ਜਾਂਦੀ ਆ, ਜਿਹੜੇ ਉਹਨਾਂ ਦੇ ਸਿੰਪਟਮਸ ਹੁੰਦੇ ਆ ਉਹ ਵੀ ਮੇਰੇ ਤੋਂ ਕਾਫੀ ਅਲੱਗ ਹੁੰਦੇ ਹੈਗੇ ਆ, ਅਤੇ ਉਹਨਾਂ ਦੀ ਮੈਂਟਲ ਅਬਿਲਿਟੀ ਵਗੈਰਾ ਥੋੜ੍ਹੀ ਮਤਲਬ ਘੱਟ ਹੁੰਦੀ ਆ, ਬਟ ਮੇਰੇ ਵਿੱਚ ਉਹ ਕੋਈ ਵੀ ਸਿੰਪਟਮ ਨਹੀਂ ਹੈਗਾ, ਬਟ ਫਿਰ ਵੀ ਇਹ ਪ੍ਰੋਬਲਮ ਜਿਹੜੀ ਹੈਗੀ ਆ।
ਜੀ। ਜੀ ਨੈਂਸੀ ਭਾਵੇਂ ਅੱਜ ਵ੍ਹੀਲ ਚੇਅਰ ਦੇ ਉੱਪਰ ਆ, ਪਰ ਫਿਰ ਵੀ ਉਸ ਦੀ ਉਡਾਨ ਜਿਹੜੀ ਹੈ ਅੰਬਰਾਂ ਦੇ ਵਿੱਚ ਉੱਡਦੇ ਜਹਾਜ਼ਾਂ ਦੇ ਨਾਲੋਂ ਵੀ ਉੱਚੀ ਹੈ, ਉਹਨਾਂ ਪੰਛੀਆਂ ਵਰਗੀ ਹੈ ਕਿ ਜਿਹੜੇ ਉਹਨਾਂ ਜਹਾਜ਼ਾਂ ਤੋਂ ਵੀ ਉੱਪਰ ਉੱਡਣ ਦੀ ਸਮਰੱਥਾ ਰੱਖਦੇ ਨੇ, ਕਿਉਂਕਿ ਇਹਦੇ ਕੋਲ ਖੰਭ ਆ ਹਿੰਮਤ ਦੇ। ਕਹਿੰਦੇ ਨੇ ਕਿ ਇਹ ਸੱਚ ਹੈ ਕਿ ਖੰਭਾਂ ਨਾਲ ਉਡਾਨ ਹੁੰਦੀ ਹੈ, ਪਰ ਮੰਜ਼ਿਲ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਇਰਾਦਿਆਂ ਵਿੱਚ ਜਾਨ ਹੁੰਦੀ ਹੈ। ਕਰੋਨਾ ਦਾ ਔਖਾ ਦੌਰ ਆਇਆ ਔਰ ਉਸ ਦੌਰ ਦੇ ਵਿੱਚ ਨੈਂਸੀ ਇੱਕ ਨਵੇਂ ਰੂਪ ਦੇ ਵਿੱਚ ਉੱਭਰੀ। ਉਹ ਉਹ ਟਰਨਿੰਗ ਪੁਆਇੰਟ ਜਾਣਨਾ ਚਾਹਾਂਗੇ।
ਕਿਉਂਕਿ ਮੇਰਾ ਫੋਕਸ ਸ਼ੁਰੂ ਤੋਂ ਐਕਚੁਅਲੀ ਸਟੱਡੀ ਵੱਲ ਹੀ ਸੀਗਾ। ਮੈਂ ਜਿੱਦਾਂ ਸਟੱਡੀ ਦੇ ਵਿੱਚ ਹੀ ਜ਼ਿਆਦਾ ਹੁਣ ਵੀ ਮੇਰਾ ਟਾਈਮ ਜ਼ਿਆਦਾ ਸਟੱਡੀ ਦੇ ਵਿੱਚ ਹੀ ਬੀਤਦਾ, ਬਟ ਉਦੋਂ ਇਹ ਸੀਗਾ ਕਿ ਉਦੋਂ ਔਨਲਾਈਨ ਕਲਾਸਿਸ ਦਾ ਕੁਛ ਅੱਛਾ ਅੱਛਾ ਸਿਸਟਮ ਨਹੀਂ ਸੀਗਾ ਜਦੋਂ ਸਟਾਰਟਿੰਗ ਸਟਾਰਟਿੰਗ ਦੇ ਵਿੱਚ। ਅਤੇ ਫਿਰ ਮੈਂ ਇੱਕ ਦਿਨ ਸੋਸ਼ਲ ਮੀਡੀਆ ਸਕਰੋਲ ਕਰ ਰਹੀ ਸੀਗੀ ਅਤੇ ਮੈਂ ਸੋਚਿਆ ਕਿ ਆਪਾਂ ਫੋਨ ਰੱਖੇ ਹੋਏ ਆ ਸਾਰਿਆਂ ਨੇ ਹੱਥਾਂ ਦੇ ਵਿੱਚ ਹੈ ਨਾ, ਬਟ ਆਪਾਂ ਉਹਨੂੰ ਯੂਟੀਲਾਈਜ਼ ਨਹੀਂ ਕਰਦੇ ਅੱਛੀ ਤਰ੍ਹਾਂ। ਅਤੇ ਮੈਂ ਸੋਚਿਆ ਕਿ ਇਹਦਾ ਮੈਂ ਇੱਕ ਅੱਛਾ ਬੈਸਟ ਯੂਜ਼ ਕੱਢਾਂ, ਅਤੇ ਫਿਰ ਮੈਂ ਕੈਲੀਗ੍ਰਾਫੀ ਫੋਂਟ ਸਿੱਖੇ ਅਤੇ ਹੁਣ ਪ੍ਰੋਫੈਸ਼ਨਲੀ ਮੈਂ ਉਸ ਕੰਮ ਨੂੰ ਕਰਦੀ ਪਈ ਹਾਂ।
ਜੀ, ਔਰ ਜਿੱਥੇ ਲੋਕ, ਬਹੁਤ ਸਾਰੇ ਲੋਕ ਕਰੋਨਾ ਦੇ ਵਿੱਚ ਖਾਣਾ ਬਣਾਉਣ ਦੇ ਵਿੱਚ ਰੁੱਝ ਗਏ ਸੀਗੇ, ਆਪਣੇ ਕਿਚਨ ਦੇ ਵਿੱਚ ਜਾ ਕੇ ਤਰ੍ਹਾਂ ਤਰ੍ਹਾਂ ਦੇ ਤਜਰਬੇ ਕਰਦੇ ਸੀ, ਤੁਸੀਂ ਬਰੱਸ਼ ਦੇ ਨਾਲ, ਕੁਝ ਪੈਨ ਖਾਸ ਕਿਸਮ ਦੇ ਹੁੰਦੇ ਆ ਇਸ Calligraphy ਦੇ ਵਿੱਚ ਵਰਤੇ ਜਾਂਦੇ, ਉਹਨਾਂ ਦੇ ਨਾਲ ਜ਼ਿੰਦਗੀ ਦੇ ਕੁਝ ਖਾਸ ਅੱਖਰ ਜਿਹੜੇ ਉਹ ਉਘੇੜਨੇ ਸ਼ੁਰੂ ਕਰ ਦਿੱਤੇ। ਇਹ ਤੁਹਾਨੂੰ ਪਹਿਲਾਂ ਕਦੇ ਇਸ ਦੇ ਬਾਰੇ ਕਦੀ ਖਿਆਲ ਆਇਆ ਸੀ ਕਿ ਕਰੋਨਾ ਦੇ ਦੌਰਾਨ ਹੀ ਇਹ ਖਿਆਲ ਆਇਆ?
ਮੈਂ ਐਕਚੁਅਲੀ ਸ਼ੁਰੂ ਤੋਂ ਕ੍ਰੀਏਟਿਵ ਰਾਈਟਿੰਗ ਦੇ ਵਿੱਚ ਤਾਂ ਸੀਗੀ, ਕਿਉਂਕਿ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਮੈਂ ਕੰਪੀਟੀਸ਼ਨਸ ਦੇ ਵਿੱਚ ਬਹੁਤ ਜ਼ਿਆਦਾ ਪਾਰਟੀਸਪੇਟ ਕਰਦੀ ਸੀਗੀ ਅਤੇ ਰਾਈਟਿੰਗ ਮੇਰੀ ਠੀਕ ਸੀਗੀ ਸ਼ੁਰੂ ਤੋਂ, ਅਤੇ ਮੈਂ ਸੋਚਿਆ ਕਿ ਇਹਦਾ ਆਪਾਂ ਕਿੱਦਾਂ ਹੈ ਨਾ ਬੈਸਟ ਯੂਜ਼ ਕੱਢ ਸਕਦੇ ਹਾਂ, ਅਤੇ ਫਿਰ ਮੈਂ ਇਸ ਵੱਲ ਹੀ ਹੋ ਗਈ ਥੋੜ੍ਹਾ ਜਿਹਾ Calligraphy ਵੱਲ, ਆਪਣਾ ਟਾਈਮ ਯੂਟੀਲਾਈਜ਼ ਕਰਨਾ ਸਟਾਰਟ ਕਰ ਦਿੱਤਾ।
ਇਹ ਇਹ ਜਿਹੜੀ Calligraphy ਹੈ, ਇਹ ਅ, ਸਾਨੂੰ ਅ, ਕੀ ਕਹਿੰਦੇ, ਫਿਊਚਰ ਸਾਡਾ ਸਿਕਿਉਰ ਕਰ ਸਕਦੀ ਹੈ?
ਨਹੀਂ, ਇਹ ਐਜ਼ ਅ ਮੈਂ ਹੌਬੀ ਪਰਸਿਊ ਕਰਦੀ ਪਈ ਹਾਂ, ਠੀਕ ਹੈ, ਇਹ ਮੈਂ ਕਹਿ ਸਕਦੀ ਹਾਂ, ਕਿਉਂਕਿ ਮੇਨ ਫੋਕਸ ਤਾਂ ਮੇਰਾ ਹੈਗਾ ਸਟੱਡੀ।
ਹੂੰ।
ਮੇਰੀ ਸਿਵਲ ਸਰਵਿਸਿਜ਼ ਦੀ ਪ੍ਰੀਪਰੇਸ਼ਨ ਚੱਲ ਰਹੀ ਹੈ, ਨਾਲ ਮੈਂ ਹੁਣ ਇਸ ਵੇਲੇ ਮਾਸਟਰਸ ਕਰਦੀ ਪਈ ਹਾਂ। ਮੇਨ ਫੋਕਸ ਮੇਰਾ ਸਟੱਡੀ ਆ। ਇਹ ਮੈਂ ਐਜ਼ ਅ ਸ਼ੌਂਕ ਦੇ ਤੌਰ ਦੇ ਉੱਤੇ ਕਰਦੀ ਪਈ ਹਾਂ ਥੋੜ੍ਹਾ ਬਹੁਤਾ, ਕਿਉਂਕਿ ਇਹਦੇ ਪੈਨਸ ਵਗੈਰਾ ਕਾਫੀ ਐਕਸਪੈਂਸਿਵ ਹੁੰਦੇ ਹੈਗੇ ਆ। ਉਹ ਮਟੀਰੀਅਲ ਪਰਚੇਸ ਕਰਨ ਦੇ ਵਿੱਚ ਮੈਨੂੰ ਥੋੜ੍ਹੀ ਜਿਹੀ ਹੈਲਪ ਹੋ ਜਾਂਦੀ, ਮੈਨੂੰ ਪੇਰੈਂਟਸ 'ਤੇ ਡਿਪੈਂਡ ਨਹੀਂ ਕਰਨਾ ਪੈਂਦਾ ਉਸ ਚੀਜ਼ ਦੇ ਵਿੱਚ। ਬਸ ਇਹ ਉੱਥੇ ਤੱਕ ਹੈਗਾ ਆ।
ਜੀ, ਪੀਸੀਐਸ ਬਣਨਾ ਚਾਹੁੰਦੇ ਹੋ?
ਹਾਂਜੀ, ਬਿਲਕੁਲ।
ਅੱਛਾ, ਇਹ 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 ਖਿਆਲ ਕਿੱਥੋਂ ਆਇਆ?
ਇਹ ਟੈਂਥ ਤੋਂ ਬਾਅਦ ਹੀ ਮੈਂ ਅਤੇ ਮੇਰੇ ਮਦਰ ਨੇ ਡਿਸਾਈਡ ਕਰ ਲਿਆ ਸੀਗਾ।
ਹੂੰ।
ਜਦੋਂ ਟੈਂਥ ਤੋਂ ਬਾਅਦ ਆਪਾਂ ਕਰਦੇ ਨੇ ਕੈਰੀਅਰ ਕਾਉਂਸਲਿੰਗ ਕਰੋ ਜੇ ਉਹ, ਮੇਰੀ ਕੈਰੀਅਰ ਕਾਉਂਸਲਿੰਗ ਮੇਰੇ ਮਦਰ ਨੇ ਕੀਤੀ ਸੀਗੀ। ਹਾਂਜੀ, ਅਤੇ ਅਸੀਂ ਆਪਸ ਦੇ ਵਿੱਚ ਡਿਸਕਸ ਕਰ ਲਿਆ ਸੀਗਾ ਕਿ ਆਪਾਂ ਸਟੱਡੀ ਕਰਦੇ ਪਏ ਹਾਂ, ਬਟ ਆਪਾਂ ਕਿਸੇ ਐਸੇ ਲੈਵਲ ਦੇ ਉੱਤੇ ਪਹੁੰਚਣਾ ਹੈਗਾ ਹੈ ਕਿ ਲੋਕਾਂ ਨੂੰ ਪਤਾ ਲੱਗੇ ਕਿ ਵ੍ਹੀਲ ਚੇਅਰ ਦੇ ਉੱਤੇ ਬੈਠ ਕੇ ਵੀ ਜਿਹੜਾ ਆਪਾਂ ਆਪਣੀ ਲਾਈਫ ਦੇ ਗੋਲਸ ਨੂੰ ਅਚੀਵ ਕਰ ਸਕਦੇ ਹਾਂ।
ਬਿਲਕੁਲ ਜੀ, ਕਿਉਂਕਿ ਅ, ਦੇਖੋ, ਤੁਹਾਡੀ ਜਿਹੜੀ ਮੁਸਕਰਾਹਟ ਆ ਇੱਥੇ, ਇਹ ਦੱਸਦੀ ਹੈ ਕਿ ਤੁਸੀਂ ਕਿਸੇ ਨਾਲੋਂ ਘੱਟ ਨਹੀਂ। ਤੁਸੀਂ ਉਹਨਾਂ ਬੱਚਿਆਂ ਤੋਂ ਕਿੰਨਾ ਉੱਪਰ ਹੋ ਜਿਹੜੇ ਸਧਾਰਨ ਬੱਚੇ ਹੁੰਦਿਆਂ ਸੁੰਦਿਆਂ ਵੀ ਕੁਝ ਕਰਦੇ ਨਹੀਂ। ਤੁਸੀਂ ਇੱਕ ਉਹਨਾਂ ਦੇ ਵਾਸਤੇ ਇੱਕ ਅ, ਚਾਨਣ ਮੁਨਾਰਾ ਹੋ, ਤੁਸੀਂ ਉਹਨਾਂ ਦੇ ਵਾਸਤੇ ਰਾਹ ਦਸੇਰਾ ਹੋ ਕਿ ਅਸੀਂ ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਔਖੇ ਡਾਢੇ ਪੰਧ ਤੇ ਹੋਈਏ, ਕਿਤੇ ਨਾ ਕਿਤੇ ਪਹੁੰਚ ਸਕਦੇ ਹਾਂ। ਕਵਿਤਾਵਾਂ ਲਿਖਣ ਦਾ ਸ਼ੌਂਕ ਵੀ ਹੈ ਨੈਂਸੀ ਨੂੰ?
ਹਾਂਜੀ, ਬਿਲਕੁਲ।
ਤੇ ਅੱਜ ਫਿਰ ਹੁਣ ਕਿਹੜੀ ਕਵਿਤਾ ਸੁਣਾਓਗੇ ਸਾਨੂੰ, ਛੋਟੀ ਜਿਹੀ?
ਹਾਂਜੀ। ਚੁੱਪਚਾਪ ਬੈਠੀ ਹੋਵਾਂ, ਚੁੱਪਚਾਪ ਬੈਠੀ ਹੋਵਾਂ ਤਾਂ ਮੇਰੇ ਮਨ ਦਾ ਹਾਲ ਜਾਣ ਲੈਂਦੀ ਹੈ। ਪਤਾ ਨਹੀਂ ਮੇਰੇ ਵਿੱਚ ਇੰਨਾ ਸਬਰ ਕਿਉਂ ਨਹੀਂ, ਪਰ ਉਹ ਤਾਂ ਵਕਤ ਦੀਆਂ ਤੱਤੀਆਂ ਹਵਾਵਾਂ ਵਿੱਚ ਵੀ ਠੰਡ ਮਾਣ ਲੈਂਦੀ ਹੈ। ਇਹ ਮੇਰਾ ਖੁਸ਼ ਰਹਿਣ ਦਾ ਦਿਖਾਵਾ ਦੁਨੀਆ ਮੂਹਰੇ ਤਾਂ ਚੱਲ ਜਾਂਦਾ ਹੈ, ਪਰ ਉਹ ਤਾਂ ਮੇਰੇ ਝੂਠੇ ਹਾਸੇ ਪਿਛਲਾ ਦਰਦ ਵੀ ਪਛਾਣ ਲੈਂਦੀ ਹੈ। ਮੇਰਾ ਹਰ ਦਰਦ, ਹਰ ਡਰ ਇੱਕ ਪਲ ਲਈ ਜਿਵੇਂ ਢੇਰ ਕਰ ਦਿੰਦੀ ਹੈ, ਉਹ ਇੱਕ ਵਾਰ ਮੈਨੂੰ ਜਦੋਂ ਸ਼ਫਕਤ ਨਾਲ ਵੇਖ ਲੈਂਦੀ ਹੈ।
ਅ, ਮੈਂ ਅ, ਇਸ ਵੇਲੇ ਦੇਖ ਰਿਹਾ ਕਿ ਨੈਂਸੀ ਥੋੜ੍ਹੀ ਜਿਹੀ ਭਾਵੁਕ ਹੋਈ ਹੈ। ਨੈਂਸੀ, ਕਿਉਂ ਇਹ ਭਾਵੁਕਤਾ ਕਿਉਂ? ਤੁਸੀਂ ਤੇ ਬਹਾਦਰ ਬੱਚੇ ਹੋ।
ਹਾਂਜੀ, ਕਿਸੇ ਵੇਲੇ ਮੈਂ ਇਮੋਸ਼ਨਲ ਹੋ ਜਾਂਦੀ ਹਾਂ, ਕਿਉਂਕਿ ਮੈਂ ਕੁਛ ਵੀ ਜੋ ਕੁਛ ਵੀ ਕਰਨਾ ਚਾਹੁੰਦੀ ਹਾਂ ਲਾਈਫ ਦੇ ਵਿੱਚ, ਸਾਰਾ ਕੁਛ ਮੈਂ ਆਪਣੇ ਮਦਰ ਨੂੰ ਡੈਡੀਕੇਟ ਕਰਦੀ ਹਾਂ।
ਹੂੰ
ਤਾਂ ਕਿਸੇ ਵੇਲੇ ਦਿਮਾਗ ਦੇ ਵਿੱਚ ਆਉਂਦਾ ਕਿ ਮੈਂ ਜੋ ਸੋਚਿਆ ਆ ਉਹ ਪਰਮਾਤਮਾ ਕਰੇ ਕਿ ਉਹ ਪੂਰਾ ਹੋ ਜਾਵੇ, ਤਾਂ ਇਸ ਤੋਂ ਵੱਡੀ ਅਚੀਵਮੈਂਟ ਮੇਰੇ ਵਾਸਤੇ ਲਾਈਫ ਵਿੱਚ ਕੁਛ ਨਹੀਂ ਹੋਊਗੀ।
ਹੂੰ ਹੂੰ। ਬਿਲਕੁਲ, ਔਰ ਕਿਉਂਕਿ ਅ, ਅਸੀਂ ਦੱਸ ਦੇਣਾ ਚਾਹੁੰਦੇ ਕਿ ਨੈਂਸੀ ਦੀਆਂ ਅ, ਦੋ ਅ, ਕਾਵਿ ਸੰਗ੍ਰਹਿ ਜਿਹੜੇ ਆ ਉਹ ਆ ਚੁੱਕੇ। ਦੋ ਕਾਵਿ ਸੰਗ੍ਰਹਿ ਜਿਹੜੇ ਹੈਗੇ ਆ ਸੰਯੁਕਤ ਰੂਪ ਦੇ ਵਿੱਚ ਆਇਆ, ਜਿਹਦੇ ਵਿੱਚ ਨੈਂਸੀ ਦੀਆਂ ਕਵਿਤਾਵਾਂ ਅ, ਛਪੀਆਂ ਹੋਈਆਂ ਨੇ। ਬਹੁਤ ਅੱਛੇ ਤਰੀਕੇ ਦੇ ਨਾਲ ਨੈਂਸੀ ਅੱਗੇ ਵਧ ਰਹੀ ਹੈ। ਨੈਂਸੀ, ਰਾਹਾਂ ਦੀਆਂ ਬੜੀਆਂ ਤਕਲੀਫਾਂ ਹੁੰਦੀਆਂ ਨੇ, ਹੈ ਨਾ? ਇਸ ਫੀਲਡ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਤਕਲੀਫਾਂ ਝੱਲਣੀਆਂ ਪੈ ਰਹੀਆਂ ਨੇ, ਪਰ ਤੁਸੀਂ ਉਹਨਾਂ ਤਕਲੀਫਾਂ ਨੂੰ ਸਰ ਕਰਦਿਆਂ ਹੋਇਆਂ ਅੱਗੇ ਵਧ ਰਹੇ ਹੋ। ਜਿਹੜੇ ਬਾਕੀ ਬੱਚੇ ਆ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਦੇਖੋ ਇਹ ਕਹਿਣਾ ਚਾਹੁੰਦੀ ਕਿ ਹਰਡਲਸ, ਓਬਸਟੇਕਲਸ ਹਰ ਇੱਕ ਹਰ ਕਿਸੇ ਦੀ ਲਾਈਫ ਦੇ ਵਿੱਚ ਆਉਂਦੇ ਆ। ਇਹ ਮੈਂ ਨਹੀਂ ਕਹਿ ਸਕਦੀ ਕਿ ਮੈਨੂੰ ਇਹ ਪ੍ਰੋਬਲਮ ਹੈਗੀ ਆ ਤਾਂ ਮੈਂ ਇਹਨੂੰ ਆਪਣੀ ਲਾਈਫ ਦੀ ਰੁਕਾਵਟ ਸਮਝ ਕੇ ਮੈਂ ਬੈਠ ਜਾਵਾਂ, ਹੈ ਨਾ। ਬਾਕੀ ਤੁਹਾਨੂੰ ਜੇ ਪਰਮਾਤਮਾ ਨੇ ਤੰਦਰੁਸਤ ਸਰੀਰ ਦਿੱਤਾ ਹੋਇਆ, ਠੀਕ ਆ, ਅਤੇ ਤੁਸੀਂ ਉਹਦਾ ਬੈਸਟ ਯੂਜ਼ ਕੱਢੋ, ਠੀਕ ਆ। ਤੁਸੀਂ ਆਪਣੇ ਪੇਰੈਂਟਸ ਦੇ ਹਿਸਾਬ ਦੇ ਨਾਲ ਚੱਲੋ, ਆਪਣੇ ਪੇਰੈਂਟਸ ਦੇ ਜਿਹੜੇ ਤੁਹਾਡੇ ਸੁਪਨੇ ਆ ਉਹਨਾਂ ਨੂੰ ਆਪਣਾ ਸੁਪਨਾ ਬਣਾ ਕੇ ਤੁਸੀਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ। ਮੈਂ ਇਹੀ ਕਹਿਣਾ ਚਾਹੁੰਦੀ ਹਾਂ।
ਦੇਖੋ, ਇਹ ਜਿਹੜੀ ਜ਼ਿੰਦਗੀ ਹੈ, ਇਹ ਜ਼ਿੰਦਗੀ ਬਹੁਤ ਸਾਡੇ ਕੋਲੋਂ ਇੱਕ ਤਪੱਸਿਆ ਭਾਲਦੀ ਹੈ। ਜਿਹੜੇ ਲੋਕ ਤਪੱਸਿਆ ਕਰਦੇ ਨੇ ਫਿਰ ਉਹੀ ਇੱਥੇ ਮਿੱਟੀ ਦੇ ਵਿੱਚ ਘੁਲਦੇ ਨੇ, ਮਿੱਟੀ ਦੇ ਵਿੱਚ ਸੋਨਾ ਹੋ ਕੇ ਨਿਕਲਦੇ ਨੇ, ਕੁਠਾਲੀ ਦੇ ਵਿੱਚ ਪੈਂਦੇ ਨੇ, ਕੁੱਟ ਪੈਂਦੀ ਹੈ, ਫਿਰ ਗਹਿਣੇ ਬਣਦੇ ਨੇ। ਔਰ ਇਸੇ ਤਰ੍ਹਾਂ ਤੁਸੀਂ ਤਕਲੀਫਾਂ, ਦੁੱਖ ਕਿਸ ਕਿਸ ਤਰ੍ਹਾਂ ਦੇ ਤੁਹਾਡੇ ਸਾਹਮਣੇ ਨੇ ਕਿ ਜਿਹੜੇ ਤੁਹਾਡੇ ਰਾਹ ਦੇ ਵਿੱਚ ਆ ਰਹੇ ਨੇ, ਕਿ ਜਿਨ੍ਹਾਂ ਨੂੰ ਜੇਕਰ ਸ਼ਾਸਨ ਪ੍ਰਸ਼ਾਸਨ ਸੁਣਦਾ ਹੋਵੇ, ਤੁਹਾਡੇ ਵਰਗੇ ਹੋਰ ਬੱਚਿਆਂ ਦੀਆਂ ਉਹ ਦੁੱਖ ਤਕਲੀਫਾਂ ਨੂੰ ਦੂਰ ਕਰ ਸਕੇ। ਕਿਹੜੀਆਂ-ਕਿਹੜੀਆਂ, ਕਿੱਥੇ-ਕਿੱਥੇ, ਕੀ-ਕੀ ਤਕਲੀਫਾਂ ਆਉਂਦੀਆਂ, ਦੱਸੋਗੇ ਸਾਨੂੰ?
ਸਰ, ਪਹਿਲੀ ਗੱਲ ਤਾਂ ਇਹ ਹੈ ਕਿ ਵ੍ਹੀਲ ਚੇਅਰ ਐਕਸੈਸਿਬਿਲਿਟੀ ਦੀ ਪ੍ਰੋਬਲਮ ਆ ਹਰ ਇੱਕ ਬਿਲਡਿੰਗ ਦੇ ਵਿੱਚ। ਮੈਂ ਕਹਿ ਸਕਦੀ ਹਾਂ ਕਿ ਜਲੰਧਰ ਦੇ ਵਿੱਚ ਜਿੰਨੀਆਂ ਵੀ ਬਿਲਡਿੰਗਸ ਹੈਗੀਆਂ, ਮੈਂ ਇਹ ਨਹੀਂ ਕਹਿ ਸਕਦੀ ਕਿ ਪੰਜ ਪਰਸੈਂਟ ਵੀ ਉਹਦੇ ਵਿੱਚੋਂ ਕੋਈ ਬਿਲਡਿੰਗਸ ਹੋਣਗੀਆਂ ਜਿਨ੍ਹਾਂ ਦੇ ਵਿੱਚ ਐਕਸੈਸਿਬਿਲਿਟੀ ਹੈਗੀ ਆ। ਉਹ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਆ ਕੋਈ ਬੰਦਾ ਜਿਹੜਾ ਵ੍ਹੀਲ ਚੇਅਰ ਦੇ ਉੱਤੇ ਹੈਗਾ। ਹੁਣ ਜਿੱਦਾਂ ਮੈਂ ਸਿਵਲ ਸਰਵਿਸਿਜ਼ ਦੀ ਪ੍ਰੀਪਰੇਸ਼ਨ ਕਰ ਰਹੀ ਹਾਂ, ਉਹਦੇ ਵਿੱਚ ਮੈਨੂੰ ਕੋਚਿੰਗ ਦੀ ਜ਼ਰੂਰਤ ਹੈਗੀ ਆ, ਬਟ ਮੇਰਾ ਜਿਹੜਾ ਪ੍ਰੋਬਲਮ ਉੱਥੇ ਆ ਜਾਂਦੀ ਆ ਕਿ ਜਾਂ ਤਾਂ ਉਹ ਫਸਟ ਫਲੋਰ ਦੇ ਉੱਤੇ ਉਹਨਾਂ ਨੇ ਕੋਚਿੰਗ ਸੈਂਟਰ ਐਸਟੈਬਲਿਸ਼ ਕੀਤੇ ਹੋਏ ਜਾਂ ਫਿਰ ਬੇਸਮੈਂਟ ਦੇ ਵਿੱਚ ਹੁੰਦੇ ਆ। ਅਤੇ ਹੁਣ ਫਿਰ ਮੈਨੂੰ ਔਨਲਾਈਨ ਮੋਡ ਵੱਲ ਜਾਣਾ ਪੈਣਾ ਆ, ਕਿਉਂਕਿ ਆਪਾਂ ਔਨਲਾਈਨ ਮੋਡ ਦੀ ਗੱਲ ਕਰਦੇ ਹਾਂ, ਬਟ ਜਿਹੜਾ ਔਫਲਾਈਨ ਮੋਡ ਦੇ ਵਿੱਚ ਇੱਕ ਫੇਸ ਟੂ ਫੇਸ ਇੰਟਰੈਕਸ਼ਨ ਕਰਕੇ ਆਪਾਂ ਸਟੱਡੀ ਕਰਨੀ ਆ ਜਾਂ ਕੋਚਿੰਗ ਲੈਣੀ ਆ, ਉਹਦੀ ਗੱਲ ਹੋਰ ਹੋ ਜਾਂਦੀ ਥੋੜ੍ਹੀ ਜਿਹੀ। ਅਤੇ ਇਸ ਕਰਕੇ ਫਿਰ ਮੈਨੂੰ ਹੁਣ ਔਨਲਾਈਨ ਮੋਡ ਵੱਲ ਸ਼ਿਫਟ ਹੋਣਾ ਪੈ ਰਿਹਾ, ਕਿਉਂਕਿ ਔਫਲਾਈਨ ਦਾ ਮੇਰੇ ਕੋਈ ਸੋਰਸਿਸ ਬਣ ਨਹੀਂ ਪਾ ਰਹੇ।
ਤੁਸੀਂ ਜਿੱਥੇ ਵੀ ਜਾਂਦੇ ਹੋ, ਤੁਹਾਨੂੰ ਕਦੇ ਵੀ ਕੋਈ ਇਸ ਤਰ੍ਹਾਂ ਦੀ ਸਹੂਲਤ ਨਹੀਂ ਮਿਲੀ ਜੋ ਤੁਹਾਨੂੰ ਮਿਲਣੀ ਚਾਹੀਦੀ ਹੈ? ਚਾਹੇ ਕੋਈ ਸਰਕਾਰੀ ਦਰਬਾਰੇ, ਕਿਸੇ ਵੀ ਬਿਲਡਿੰਗ ਦੇ ਵਿੱਚ ਤੁਸੀਂ ਜਾਣਾ ਹੋਵੇ, ਉੱਥੇ ਕਦੇ ਨਹੀਂ ਇੱਦਾਂ ਦਾ ਕੁਝ ਮਿਲਿਆ ਤੁਹਾਨੂੰ?
ਨਹੀਂ ਸਰ, ਕਿਤੇ ਵੀ ਵ੍ਹੀਲ ਚੇਅਰ ਐਕਸੈਸਿਬਿਲਿਟੀ ਨਹੀਂ ਹੈਗੀ। ਏ ਟੀ ਐਮਸ ਏ ਟੀ ਐਮਸ ਹੈਗੇ ਆ ਜਿੰਨੇ, ਹੈ ਨਾ, ਏ ਟੀ ਐਮਸ ਦੇ ਵਿੱਚ ਵੀ ਵ੍ਹੀਲ ਚੇਅਰ ਐਕਸੈਸਿਬਿਲਿਟੀ ਨਹੀਂ ਹੈਗੀ। ਅਤੇ ਉਹਦੇ ਉਹ ਬਹੁਤ ਜ਼ਰੂਰੀ ਚੀਜ਼ ਹੈਗੀ, ਕੋਈ ਬੰਦਾ ਵ੍ਹੀਲ ਚੇਅਰ ਦੇ ਉੱਤੇ ਹੈਗਾ ਤਾਂ ਉਹਨੇ ਜਾ ਕੇ ਜੇ ਏ ਟੀ ਐਮ ਐਕਸੈਸ ਕਰਨਾ ਤਾਂ ਉਹ ਕਿਸ ਤਰ੍ਹਾਂ ਕਰੇਗਾ, ਹੈ ਨਾ?
ਜੀ।
ਉਹ ਬਹੁਤ ਵੱਡੀ ਪ੍ਰੋਬਲਮ ਹੈਗੀ ਆ। ਈਵਨ then ਕਿ ਮੈਂ ਇੱਕ ਐਗਜ਼ਾਮ ਦੇਣ ਗਈ ਸੀਗੀ, ਤਿੰਨ ਚਾਰ ਮਹੀਨੇ ਹੋ ਗਏ, ਉੱਥੇ ਉਹਨਾਂ ਨੇ ਇਹ ਪ੍ਰੋਬਲਮ ਖੜ੍ਹੀ ਕੀਤੀ ਮੇਰੇ ਲਈ ਕਿ ਉਹਨਾਂ ਨੇ ਇਲੈਕਟ੍ਰੋਨਿਕ ਵ੍ਹੀਲ ਚੇਅਰ ਅੰਦਰ ਨਹੀਂ ਜਾਣ ਦੇਣੀ ਹੈਗੀ, ਜਦ ਕਿ ਮੈਂ ਇਸ ਵ੍ਹੀਲ ਚੇਅਰ ਤੋਂ ਇਲਾਵਾ ਹੋਰ ਕਿਸੇ ਵ੍ਹੀਲ ਚੇਅਰ 'ਤੇ ਬੈਠ ਨਹੀਂ ਸਕਦੀ।
ਹੂੰ।
ਮੇਰੀ ਵੀਲ ਮੇਰੀ ਬੈਕਬੋਨ ਦੇ ਵਿੱਚ ਥੋੜ੍ਹਾ ਜਿਹਾ ਬੈਂਡ ਹੈਗਾ ਆ ਅਤੇ ਨੋਰਮਲ ਵ੍ਹੀਲ ਚੇਅਰ 'ਤੇ ਮੈਂ ਬੈਠ ਨਹੀਂ ਸਕਦੀ। ਅਤੇ ਪਹਿਲਾਂ ਬਹੁਤ ਜ਼ਿਆਦਾ ਬਹਿਸ ਹੋਈ ਉਹਨਾਂ ਦੇ ਨਾਲ, ਫਿਰ ਉਹਨਾਂ ਨੇ ਮੈਨੂੰ ਐਗਜ਼ਾਮ ਦੇ ਵਿੱਚ ਅਪੇਅਰ ਹੋਣ ਦਿੱਤਾ। ਅਤੇ ਇਹ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਹੁਣ ਸਪੈਸ਼ਲ ਨੀਡਸ ਦੇ ਬੱਚਿਆਂ ਨੂੰ ਤੁਸੀਂ ਕਹਿੰਦੇ ਆ ਕਿ ਉਹ ਕੰਪੀਟੀਸ਼ਨਸ ਦੇ ਵਿੱਚ ਅਪੇਅਰ ਹੋਣ, ਉਹ ਕੰਪੀਟੀਸ਼ਨਸ ਦੇ ਵਿੱਚ ਕਿੱਦਾਂ ਅਪੇਅਰ ਹੋਣਗੇ ਜਦ ਤੁਸੀਂ ਉਹਨਾਂ ਦੀਆਂ ਜ਼ਰੂਰਤਾਂ ਹੀ ਨਹੀਂ ਸਮਝ ਰਹੇ? ਹਰ ਇੱਕ ਪ੍ਰੋਬਲਮ ਦੀ ਨੀਡ, ਹਰ ਇੱਕ ਪ੍ਰੋਬਲਮ ਦੀ ਜ਼ਰੂਰਤ ਵੱਖਰੀ ਹੁੰਦੀ ਹੈਗੀ ਆ, ਤਾਂ ਉਸ ਹਿਸਾਬ ਦੇ ਨਾਲ ਡੀਲ ਕਰਨਾ ਚਾਹੀਦਾ ਉਹਦੇ ਨਾਲ।
ਬਿਲਕੁਲ ਜੀ, ਔਰ ਜੇਕਰ ਸਾਡਾ ਪ੍ਰਸ਼ਾਸਨ ਇਸ ਗੱਲਬਾਤ ਨੂੰ ਸੁਣੇ, ਸਮਝੇ, ਇਹਨਾਂ ਬੱਚਿਆਂ ਦੀਆਂ ਦੁੱਖ ਤਕਲੀਫਾਂ ਨੂੰ ਦੇਖੇ ਤੇ ਬਹੁਤ ਵੱਡੇ ਪੱਧਰ ਤੇ ਕੰਮ ਕਰਨ ਦੀ ਲੋੜ ਹੈ। ਕੰਧਾਂ ਤੇ ਨਾਅਰੇ ਲਿਖਣ ਦੇ ਨਾਲ ਸਾਡਾ ਦੇਸ਼ ਮਹਾਨ ਨਹੀਂ ਬਣਨਾ। ਤੁਸੀਂ ਕਾਗਜ਼ੀ ਪੱਤਰੀ ਜੋ ਮਰਜ਼ੀ ਇਹਨਾਂ ਬੱਚਿਆਂ ਨੂੰ ਦੇਈ ਜਾਓ, ਜਦ ਤੱਕ ਇਹਨਾਂ ਬੱਚਿਆਂ ਦੇ ਹੱਕ ਇਹਨਾਂ ਦੇ ਕੋਲ ਅਸਲ ਰੂਪ ਦੇ ਵਿੱਚ, ਅਮਲੀ ਰੂਪ ਦੇ ਵਿੱਚ ਨਹੀਂ ਪਹੁੰਚਦੇ, ਤਦ ਤੱਕ ਇਹ ਬੱਚੇ ਕਿਵੇਂ ਤਰੱਕੀ ਕਰ ਸਕਦੇ ਆ? ਸਾਡੀ ਵੀ ਸਰਕਾਰਾਂ ਨੂੰ ਇਹ ਅਪੀਲ ਆ ਕਿ ਅਜਿਹੇ ਬੱਚੇ ਜਿਹੜੇ ਖਾਸ ਜ਼ਰੂਰਤਾਂ ਵਾਲੇ ਨੇ, ਉਹਨਾਂ ਦੀ ਸਾਨੂੰ ਖਾਸ ਮੂਹਰੇ ਹੋ ਕੇ ਬਾਂਹ ਫੜਨੀ ਚਾਹੀਦੀ ਹੈ ਤਾਂ ਕਿ ਇਹ ਬੱਚੇ ਕੰਪੀਟੀਸ਼ਨ ਦੇ ਵਿੱਚ ਬੈਠਣ, ਉੱਥੇ ਇਹਨਾਂ ਨੂੰ ਸੁੱਖ ਸਹੂਲਤਾਂ ਮਿਲਣ ਔਰ ਇਹ ਆਪਣੇ ਦੇਸ਼ ਦੀ ਸੇਵਾ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਉਣ। ਨੈਂਸੀ, ਕਵਿਤਾਵਾਂ ਕਿਹੜੇ ਵੇਲੇ ਲਿਖਦੇ ਹੋ?
ਮੈਂ ਐਕਚੁਅਲੀ ਡਾਇਰੀ ਰਾਈਟਿੰਗ ਕਰਦੀ ਹਾਂ ਰੋਜ਼ ਰਾਤ ਨੂੰ, ਜੋ ਜੋ ਮੈਂ ਦਿਨ ਦੇ ਵਿੱਚ ਕੀਤਾ ਹੁੰਦਾ ਜਾਂ ਮੇਰੀਆਂ ਕੁਛ ਵੀ ਫੀਲਿੰਗਸ ਹੁੰਦੀਆਂ, ਫਿਰ ਮੈਂ ਉਹਦੇ ਵਿੱਚ ਜਿੱਦਾਂ ਮੇਰੇ ਦਿਮਾਗ ਦੇ ਵਿੱਚ ਕੋਈ ਪੋਇਟਰੀ ਆਉਂਦੀ ਤਾਂ ਮੈਂ ਆਪਣੀ ਡਾਇਰੀ ਦੇ ਵਿੱਚ ਲਿਖਦੀ ਹਾਂ ਰੋਜ਼।
ਇਹ ਡਾਇਰੀ ਕਿਉਂ ਲਿਖਦੇ ਹੋ?
ਦੇਖੋ, ਕੁਛ ਗੱਲਾਂ ਹੁੰਦੀਆਂ ਕਿ ਉਹ ਆਪਾਂ ਆਪਣੇ ਨਾਲ ਕਰਨੀਆਂ ਹੁੰਦੀਆਂ ਹੈ ਨਾ, ਆਪਾਂ ਸਾਰੀਆਂ ਗੱਲਾਂ ਪੇਰੈਂਟਸ ਦੇ ਨਾਲ ਜਾਂ ਬ੍ਰਦਰ ਸਿਸਟਰ ਦੇ ਨਾਲ ਜਾਂ ਕਿਸੇ ਦੇ ਨਾਲ ਵੀ ਨਹੀਂ ਕਰ ਸਕਦੇ। ਅਤੇ ਉਹ ਡਾਇਰੀ ਮੇਰੀ ਇੱਕ ਦੋਸਤ ਆ, ਮੈਂ ਉਹਦੇ ਵਿੱਚ ਆਪਣੀਆਂ ਫੀਲਿੰਗ ਸਾਰੀਆਂ ਐਕਸਪ੍ਰੈਸ ਕਰਦੀ ਹਾਂ।
ਜੀ, ਤੇ ਅੱਜ ਸਾਡੇ ਨਾਲ ਫੀਲਿੰਗਸ ਆਪਣੀਆਂ ਸ਼ੇਅਰ ਕਰਕੇ ਕਿੱਦਾਂ ਦਾ ਲੱਗਾ?
ਬਹੁਤ ਅੱਛਾ ਲੱਗਾ, ਬਹੁਤ ਅੱਛਾ ਲੱਗਾ।
ਬਹੁਤ ਬਹੁਤ ਸ਼ੁਕਰੀਆ ਨੈਂਸੀ, ਸਾਡੇ ਨਾਲ ਇਹ ਤੁਸੀਂ ਸਮਾਂ ਬਿਤਾਇਆ, ਕਿਉਂਕਿ ਤੁਸੀਂ ਅ, ਤਿਆਰੀ ਕਰਨੀ ਪੀਸੀਐਸ ਦੀ ਔਰ ਅ, ਪੜ੍ਹਾਈ ਵੀ ਕਰਨੀ ਹੈ ਆਪਣੀ। ਸਾਡੇ ਵੱਲੋਂ ਤੁਹਾਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ, ਪਰਮਾਤਮਾ ਤੁਹਾਨੂੰ ਕਾਮਯਾਬੀ ਬਖਸ਼ੇ ਔਰ ਤੁਸੀਂ ਇੱਕ ਵਧੀਆ ਉੱਚੇ ਰੁਤਬੇ ਤੇ ਪਹੁੰਚੋ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you so much to you.
ਔਰ ਇਹ ਸਨ ਅ, ਰਣਦੀਪ ਕੌਰ ਨੈਂਸੀ, ਉਹਨਾਂ ਬੱਚਿਆਂ ਦੇ ਲਈ ਇੱਕ ਮਿਸਾਲ ਜਿਹੜੇ ਘਰਾਂ ਦੇ ਵਿੱਚ ਸਾਰੇ ਸੁੱਖ ਆਰਾਮ ਹੁੰਦਿਆਂ ਸੁੰਦਿਆਂ ਵੀ ਕੁਝ ਨਹੀਂ ਕਰ ਪਾਉਂਦੇ, ਪਰ ਇਸ ਬੱਚੀ ਨੇ ਆਪਣੇ ਹੱਥਾਂ ਦੇ ਨਾਲ ਜਿੱਥੇ ਖੂਬਸੂਰਤ ਅੱਖਰ ਨਕਾਸ਼ ਦਿੱਤੇ ਨੇ, ਜਿੱਥੇ ਉਹਨਾਂ ਖੂਬਸੂਰਤ ਅੱਖਰਾਂ ਨੂੰ ਕਾਗਜ਼ ਦੇ ਪੰਨਿਆਂ ਤੇ ਸਾਫ਼ ਸੁਥਰਾ ਉਕਾਰ ਦਿੱਤਾ ਹੈ, ਉੱਥੇ ਹੀ ਉਹ ਆਪਣੀ ਜ਼ਿੰਦਗੀ ਦੇ ਨਕਸ਼ ਵੀ ਸੁਧਾਰਨ ਦੇ ਵਾਸਤੇ ਲਗਾਤਾਰ ਯਤਨਸ਼ੀਲ ਨੇ। ਦੇਖਦੇ ਰਹੋ Live Punjabi Tv.